ਬਿਮਾਰ ਰਹਿੰਦੀ ਕਰਤਾਰੋ ਨੇ ਸੋਚਿਆ, ਕਿਉਂ ਨਾ ਮੈਂ ਆਪਣੇ ਬੈਠੀ-ਬੈਠੀ ਛੋਟੇ ਮੁੰਡੇ ਦਾ ਵਿਆਹ ਕਰ ਦੇਵਾਂ। ਅੱਜ ਲਾਲੀ ਦਾ ਵਿਆਹ ਸੀ। ਸਾਰੇ ਰਿਸ਼ਤੇਦਾਰ, ਮਿੱਤਰ ਬੇਲੀ ਪਹੁੰਚ ਚੁੱਕੇ ਸੀ। ਹੁਣ ਸਾਰੇ ਕੈਨੇਡਾ ਵਾਲੀ ਨੂੰਹ ਦੀ ਉਡੀਕ ਕਰ ਰਹੇ ਸੀ। ਜਦੋਂ ਕੈਨੇਡਾ ਵਾਲੀ ਨੂੰਹ ਪਹੁੰਚੀ, ਇੰਜ ਲੱਗ ਰਿਹਾ ਸੀ ਜਿਵੇਂ ਹੁਣੇ ਹੀ ਬਿਊਟੀ ਪਾਰਲਰ ਤੋਂ ਹੋ ਕੇ ਆਈ ਹੋਵੇ। ਸਾਰਿਆਂ ਦੀ ਨਜ਼ਰ ਉਸ ਵੱਲ ਉੱਠ ਰਹੀ ਸੀ। ਸਾਰੇ ਰਿਸ਼ਤੇਦਾਰਾਂ ਨੂੰ ਉਹ ਰਸਮੀ ਰਿਵਾਜਾਂ ਨਾਲ ਮਿਲਦੀ ਹੋਈ ਮੰਜੇ 'ਤੇ ਪਈ ਆਪਣੀ ਸੱਸ ਕੋਲ ਪਹੁੰਚੀ। ਜਦ ਸੱਸ ਨੇ ਪਿਆਰ ਦੇਣ ਲਈ ਆਪਣਾ ਕੰਬਦਾ ਹੋਇਆ ਹੱਥ ਅੱਗੇ ਵਧਾਇਆ ਤਾਂ ਉਹ ਇੱਕਦਮ ਪਿੱਛੇ ਹਟ ਗਈ ਤੇ ਕਹਿਣ ਲੱਗੀ, "ਮੰਮੀ ਜੀ, ਰਹਿਣ ਦਿਓ, ਮੇਰੇ ਵਾਲਾਂ ਦਾ ਹੇਅਰ ਸਟਾਈਲ ਖਰਾਬ ਹੋ ਜਾਵੇਗਾ।" ਇੰਜ ਉਸ ਨੇ ਇੱਕ ਲੰਬਾ ਹਉਕਾ ਲਿਆ, ਆਪਣਾ ਕੰਬਦਾ ਹੱਥ ਪਿੱਛੇ ਕਰ ਲਿਆ। ਰੱਬ ਵਰਗੀਆਂ ਅਨੇਕਾਂ ਦੁਆਵਾਂ ਆਪਣੇ ਅੰਦਰ ਹੀ ਦਬਾ ਕੇ ਸਾਰਿਆਂ ਨੂੰ ਸਦਾ ਲਈ ਵਿਛੋੜਾ ਦੇ ਗਈ। ਆਪਣੇ ਦਿਲ ਦੀਆਂ ਦਿਲ ਵਿੱਚ ਹੀ ਲੈ ਗਈ। ਅੱਜ ਦੀ ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਹੋਰ ਕਹਾਣੀਆਂ ਦੇਖਣ ਲਈ ਚੈਨਲ ਨੂੰ Subscribe ਕਰੋ ਜੀ। ਧੰਨਵਾਦ ਜੀ।